ਰੱਜੋ ਤੂੰ ਇੱਥੇ ਤੂੰ ਅਜੇ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 10 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਿਆਂ ਨੂੰ ਮਿਲੇ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਜਿਹੜਾ ਲੈਸ ਹੋਇਆ ਟ੍ਰੈਫਿਕ ਪੁਲਿਸ ਦੇਖੋ ਜੀ ਪਹਿਲਾਂ ਅਸੀਂ ਲੋਕ ਲਾਉਂਦੇ ਸੀ ਗੱਡੀ ਨੂੰ ਉਹ ਲੋਕ ਲਾ ਕੇ ਬੰਦਾ ਆਉਂਦਾ ਸੀਗਾ ਜਿਹਦੀ ਗੱਡੀ ਸੀਗੀ ਉਹਦਾ ਅਸੀਂ ਚਲਾਨ ਕਰਦੇ ਸੀ ਹੁਣ ਸਾਡੇ ਕੋਲ ਇੱਕ ਈ ਮਸ਼ੀਨ ਆ ਗਈ ਹੈ ਇਹਦੇ ਵਿੱਚ ਆਰਟੀਓ ਸਰੂਰ ਦੀ ਜਿਹੜੀ ਆਈਡੀ ਆ ਗਈ ਅਸੀਂ ਚਲਾਨ ਕਰ ਦਿੰਦੇ ਨੇ ਖੜੀ ਗੱਡੀ ਦਾ ਜੇ ਕੋਈ ਜਾਂ ਬਾਜ਼ਾਰ ਦੇ ਵਿੱਚ ਜਾ ਪਾਰਕ ਤੋਂ ਵੇਰ ਗੱਡੀ ਕਿਤੇ ਵੀ ਖੜੀ ਆ ਲੌਕ ਕਰਕੇ ਚਲੇ ਜਾਂਦੇ ਨੇ ਅਸੀਂ ਉਹਦੀ ਫੋਟੋ ਖਿੱਚ ਕੇ ਉਹਦਾ ਚਲਾਨ ਕਰਦਾ ਨੇ ਉਹ ਚਲਾਨ ਆਰਟੀਓ ਸਾਹਿਬ ਦੇ ਚਲਿਆ ਜਾਂਦਾ ਚਲਾਨ ਹੋਣ ਤੋਂ ਬਾਅਦ ਉਹਦੇ ਵਿੱਚ ਅਸੀਂ ਸਲਿੱਪ ਕੱਢ ਕੇ ਅਗਲੇ ਦੇ ਬੰਪਰ ਤੇ ਟੰਗ ਦਿਆ ਨੇ ਬਾਅਦ ਉਹ ਚਲਾਨ ਭਰਿਆ ਜਾਂਦਾਗਾ ਉਹਦੇ ਵਿੱਚ ਲੈਂਕਾ ਲਿੰਕ ਤੇ ਚਲਾਨ ਭਰਿਆ ਜਾਊਗਾ ਇੱਕ ਦਾ ਸਪਾਰਸ ਖਤਮ ਹੋ ਗਈ ਵੱਡੀ ਗੱਲ ਤਾਂ ਇਹ ਆ ਕਿ ਸਾਨੂੰ ਕੰਨ ਨੂੰ ਫੋਨ ਲਾਉਂਦਾ ਸੀ ਵੀ ਆ ਗੱਲ ਕਰਿਓ ਜੀ ਰਹਿਣ ਦਿਓ ਉਹ ਕੰਮ ਬੰਦ ਹੋ ਗਿਆ ਕਿਉਂ ਉੱਥੇ ਗੱਡੀ ਕੋਲੇ ਕੋਈ ਹੁੰਦਾ ਨਹੀਂ ਮੈਸੇਜ ਆਊ ਫੋਨ ਤੇ ਇਹ ਬੜਾ ਸਕਾਲਾ ਹੋ ਗਿਆ ਇਸ ਕਰਕੇ ਅੱਜ ਦੇਖੋ ਅੱਗੇ ਇਥੇ 50-50 ਗੱਡੀਆਂ ਖੜ੍ਹਦੀਆਂ ਸੀ ਅੱਜ ਇੱਕ ਗੱਡੀ ਦੇ ਤੁਹਾਡੇ ਚੈਨਲ ਦਾ ਹੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਜਿੱਥੇ ਵੀ ਪਾਰਕਾਂ ਬਣੀਆਂ ਨੇ ਉੱਥੇ ਗੱਡੀਆਂ ਖੜ੍ਹੇਆ ਕਰਨ ਨਹੀਂ ਚਲਾਨ ਹੋਊਗਾ ਬਾਜ਼ਾਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ ਕਿਉਂਕਿ ਜਿੱਥੇ ਸਾਨੂੰ ਗੱਡੀ ਮਿਲ ਜਾਂਦੀ ਹੈ ਉੱਥੇ ਦੁਕਾਨਦਾਰਾਂ ਵੀਰਾਂ ਦਾ ਵੀ ਫੋਨ ਆ ਜਾਂਦਾ ਵੀ ਇਥੇ ਗੱਡੀ ਖੜ੍ਹੀ ਆ ਅਸੀਂ ਫੋਟੋ ਖਿੱਚਣੀ ਆ ਫੋਟੋ ਖਿੱਚ ਕੇ ਉਹਦਾ ਚਲਾਨ ਹੋ ਜਾ ਕਰੂਗਾ ਉਹ ਆਪਣਾ ਆਰਟੀ ਦੀ ਆਈਡੀ ਚ ਭਰੂਗਾ ਜਿਹੜਾ ਉਹਦਾ ਲਿੰਕ ਆਰਟੀ ਦਾ ਹਾਲ ਦਾ ਇਸ ਤਰ੍ਹਾਂ ਦਾ ਜਿਹੜਾ ਮੈਸੇਜ ਆਏਗਾ ਜਿਹੜਾ ਕਾਰ ਮਾਲਕ ਨੂੰ ਜਾਊਗਾ ਤਾਂ ਉਹ ਕਿਸ ਤਰ੍ਹਾਂ ਜਿਹੜਾ ਉਹਦਾ ਚਲਾਨ ਹੈ ਜੀ ਪੇ ਕਰ ਪਾਊਗਾ ਉਹਦੇ ਵਿੱਚ ਸਰ ਜਿਹੜਾ ਮੋਬਾਈਲ ਤੇ ਮੈਸੇਜ ਆਊਗਾ ਵੀ ਤੁਹਾਡਾ ਚਲਾਨ ਹੋ ਗਿਆ ਇਹਨਾਂ ਨੰਬਰ ਗੱਡੀ ਦਾ ਰੋਂਗ ਪਾਰਕਾ ਜਗ੍ਹਾ ਤੇ ਖੜੀ ਸੀ ਉਹਦੇ ਵਿੱਚ ਇਹ ਲਿੰਕ ਵੀ ਆਉਂਦਾ ਉਹਤੇ ਆਨਲਾਈਨੋਂ ਭਰ ਸਕਦਾ ਹੈ ਆਟੋ ਦਾਫਤਰ ਜਾਣ ਦੀ ਲੋਟਰੀ ਉਸੇ ਰੈਂਕ ਤੇ ਜਿਹੜਾ ਹੈਗਾ ਉਹ ਚ ਜੁਰਮਾਨਾ ਆਨਲਾਈਨ ਅਦਾ ਕਰ ਸਕਦਾ ਹੈ ਕਿਉਂ ਉਹਦੇ ਚ ਸਪਾਰਸ਼ ਕੰਮ ਕਰੂਗੀ ਕਿਸ ਤਰ੍ਹਾਂ ਵੀ ਅਗਲਾ ਲਿੰਕ ਵਾਪਸ ਕਰਵਾ ਸਕਦਾ ਕੋ ਨਹੀਂ ਹੋਊਗਾ ਨਹੀਂ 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 ਕੋਈ ਇਹਦਾ ਇਹਦਾ ਭਰਨੀ ਪੜੇਗਾ ਜੀ ਤੁਹਾਡੇ ਲਈ ਕਿੰਨਾ ਖਸਕਾੜਾ ਹੋ ਗਿਆ ਸਾਨੂੰ ਬਹੁਤ ਖਸਕਾੜਾ ਹੋ ਗਿਆ ਸਰ ਕੱਲ ਅਸੀਂ 131 ਚਲਾਨ ਕੱਟੇ ਨੇ ਨੇ ਚਲਾਨ ਕੱਟਣਾ ਬਹੁਤ ਔਖਾ ਹੈ ਇਹਦਾ ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਸੰਗਰੂਰ ਦੇ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਇਹਦੇ ਨਾਲ ਦੇਖੋ ਬڑے ਲੋਕਾਂ ਨੇ ਸਾਨੂੰ ਕਿਹਾ ਵੀ ਬਹੁਤ ਵਧੀਆ ਗੱਲ ਹੋ ਗਈ ਕਿਉਂਕਿ ਕੋਈ ਮਰੀਜ਼ ਜਾਂਦਾ ਸੀ ਜਾਂ ਕੋਈ ਬੱਚਾ ਆਪਣੇ ਪੜ੍ਹਾਈ ਵਾਸਤੇ ਜਾਂਦਾ ਸੀ ਜਾਮ 'ਚ ਫਸ ਜਾਂਦੇ ਸੀ ਲੋਕ ਹੁਣ ਉਹ ਜਾਮ ਲੱਗਣਾ ਬੰਦ ਹੋ ਗਿਆ ਇਸ ਲਈ ਸੋਡੇ ਚੈਨਲ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਪਾਰਕ ਦੀ ਜਗ੍ਹਾ ਬਣੀ ਹੈ ਉੱਥੇ ਖੜੀ ਕਰੋ 2 ਮਿੰਟਾਂ ਦੀ ਗੱਲ ਹੁੰਦੀ ਹੈ ਨਾ ਖੜਨਾ ਬਾਜ਼ਾਰ 'ਚ ਖੜੀ ਕਰਨ ਨਾ ਰੋਡ ਤੇ ਖੜੀ ਕਰਨ ਕਰਨਗੇ ਤਾਂ ਚਲਾਣਗੇ ਸਾਨੂੰ ਅਪੀਲ ਕਰ ਦੋ ਜਿਹੜੇ ਕਈ ਵਾਰੀ ਕਰਨ ਨੂੰ ਹੌਂ ਲਵਾਉਂਦੇ ਸੀ ਜਾਂ ਕਿਸ ਤਰ੍ਹਾਂ ਵੀ ਹੁਣ ਇਹ ਚੀਜ਼ਾਂ ਨਹੀਂ ਚੱਲਣਗੀਆਂ ਤਾਂ ਇਹ ਲਈਓ ਸਾਵਧਾਨ ਹੋ ਜਾਣਾ ਉਹ ਤਾਂ ਹੈ ਨਹੀਂ ਸਰ ਹੁੰਦੀ ਨਹੀਂ ਗੱਡੀ ਕੋਲੇ ਕੋਈ ਲੌਕ ਕਰਕੇ ਚਲੇ ਜਾਂਦੇ ਨੇ ਤਾਂ ਅਸੀਂ ਚਲਾਨ ਕਰਕੇ ਚਲੇ ਜਾਂਦੇ ਆ ਨਾ ਫੋਨ ਹੋਵੇ ਨਾ ਸਾਨੂੰ ਮਿਲਣਾ ਉਹਨਾਂ ਨੂੰ ਜੀ ਉਹ ਤਾਂ ਭਰ ਨਹੀਂ ਪੈਣਗੇ ਜਦੋਂ ਮੈਸੇਜ ਆ ਲੈ ਗਿਆ ਹੁਣ ਇਹੀ ਹੋਵੇਗਾ ਜੀ ਜੇਕਰ ਤੁਸੀਂ ਨਹੀਂ ਚਲਾਨ ਚਾਹੁੰਦੇ ਤਾਂ ਸਹੀ ਜਗ੍ਹਾ ਤੇ ਪਾਰਕ ਕਰੋ ਜੀ ਸਰ ਜੀ ਇਹ ਜਿਹੜੀ ਸੰਗਰੂਰ ਦੇ ਵਿੱਚ ਹੈ ਮਹੀਰ ਕੇ ਹੋਟਨਾਵਾ ਦੇ ਵੀ ਸਾਰੇ ਸਰ ਸਾਰੇ ਹੋਗੇ ਪੂਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ